ਧੰਨਵਾਦ ਹੈ। ਪਰ ਰੇਡ ਕਹਿੰਦੇ ਫਿਰ ਇਸ ਸਮੇਂ ਪੈਂਦੀ ਆ, ਆ ਪੇ ਪਲੰਟੀ ਦੀ ਟੀਮ ਖੇਡਦੀ ਆ। ਟੰਗੇ ਨੇ ਤਾਰੀ ਦੀ, ਬਠਿੰਡੇ ਦੇ ਦੀਪ ਦੇ ਟੀਮ ਕਹਿੰਦੇ ਸੁੱਖੇ ਸ਼ੋਕਰ ਦੇ ਹੀਰੇ ਭਰਾਵਾਂ ਦੇ। ਆ ਪੈਂਦੀ ਰੇਡ ਦੇ ਉੱਤੇ ਕੌਣ ਬੱਲੇ ਬੱਲੇ ਕਰਵਾਵੇਗਾ? ਆ ਗੱਭਰੂ ਬਣ ਗਿਆ ਲੱਤਾਂ ਜਾ ਕੇ। ਆ ਮੈਮਲ ਦਾ ਪਿੰਡ ਆ, ਗਿੱਦੀ ਨਾਮ ਹੈ। ਆਹ ਕਹਿੰਦੇ ਬੱਲੇ ਬੱਲੇ, ਆਓ ਬਚ ਗਈ ਪਿਆਰ ਦੇ ਨਾਲ। ਆਓ ਲਾਗਾ ਚੋਟੀ ਦਾ ਜਫਾ ਦੀ ਪੈਣਾ ਸਟਾਪਰ ਦਾ। ਅਗਲੀ ਰੇਡ ਤੇ ਦੀਪੂ ਵੀਰੇ ਦੇ ਬੋਲ। ਦੀਪੂ ਖਿੱਚ ਕੰਮ ਕਰਾ, ਐਨ ਕਹਿੰਦੇ ਰੇਡ ਪੈਂਦੀ ਹੈ ਦੀਪ ਦੀ।
ਲੈ ਵੀ ਬਾਈ, ਦੁੱਲੇ ਦੀਆਂ ਤਿੰਨ ਕਬੱਡੀਆਂ ਤੇ ਜੇ ਸਿੰਮੂ ਜੱਫਾ ਲਾ ਦੇ ਜਾਂ ਗਿੰਨੀ ਜੱਫਾ ਲਾ ਦੇ, ਪੰਜ ਹਜ਼ਾਰ ਇੱਕ ਸੌ ਬਲਵਿੰਦਰ ਸਿੰਘ ਯੂਕੇ, ਗੋਗੋ ਯੂ ਐਸ ਏ, ਕੀਪਾ ਬਾਹੋਪੁਰ, ਜਸਕਰਨ ਸਿੰਘ ਤੇ ਤਰਲੋਚਨ ਸਿੰਘ ਯਾਰ ਵੱਲੋਂ ਦੁੱਲੇ ਨੂੰ ਤਿੰਨ ਕਬੱਡੀਆਂ ਤੇ ਮੇਰੇ ਵੀਰੋ ਜਿਹੜਾ ਵੀ ਜਾਫੀ ਜੱਫਾ ਲਾਵੇਗਾ ਪੰਜ ਹਜ਼ਾਰ ਇੱਕ ਸੌ ਆਉਣਾ।
ਸਵਰਗ ਵੀਰੇ ਕਰਮ ਸਿੰਘ ਦੇ ਪਰਿਵਾਰ ਵੱਲੋਂ ਮਹਿਕ ਦੀਆਂ ਰੇਡਾਂ ਤੇ ਪੰਜ ਹਜ਼ਾਰ ਰੱਖਿਆ ਸੀ ਬਾਬਾ ਜੀ, ਉਹਦੀਆਂ ਪੰਜੇ ਸਫਲ ਪੈ ਗਈਆਂ, ਉਹ ਪੂਰਾ ਕਰੀਏ ਜੀ। ਮਹਿਕ ਦੀਆਂ ਰੇਡਾਂ ਦੇ ਉੱਤੇ ਪੰਜ ਹਜ਼ਾਰ ਲੱਗਿਆ ਸੀਗਾ ਸਵਰਗਵਾਸੀ ਕਰਮ ਸਿੰਘ ਜੀ।
ਇੱਕ ਮਿੰਟ ਜੀ ਜਸ਼ਨ,
ਇੱਕ ਮਿੰਟ ਪੈਸੇ ਦਵਾ ਦਿੰਦੋ ਜੀ। ਕਰਮ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਪੰਜ ਹਜ਼ਾਰ ਰੱਖਿਆ ਸੀ ਤੇ ਤਿੰਨੇ ਪੈ ਗਏ। ਹਾਂਜੀ ਦੀਪੂ ਜੀ।
ਸਾਉਣ ਵਾਲਾ ਵੀਰ ਸਾਡੇ ਕੁਲਦੀਪ ਸਿੰਘ ਜੀ ਸਾਬੀ ਸਾਹਿਬ ਉਹਨਾਂ ਨਾਲ ਸੰਪਰਕ ਕਰ ਲਵੇ ਇੱਥੇ ਆ ਕੇ, ਆ ਜਿੱਥੇ ਸਾਉਣ ਲੱਗੀ। ਲਓ ਦੀਪ ਕਬੱਡੀ ਪਾ ਕੇ ਆ ਗਿਆ। ਦੁੱਲਿਆ, ਜਿਹੜਾ ਵੀ ਜਾਫੀ ਆ ਮੁੰਡੇ ਨੂੰ ਜੱਫਾ ਲਾਊ ਤਿੰਨ ਕਬੱਡੀਆਂ ਦੇ ਵਿੱਚ ਮੇਰੇ ਵੀਰੋ ਖੀਰਾ ਵਾਲੀ ਦੁੱਲੇ ਨੂੰ, ਉਹਨੂੰ ਪੰਜ ਹਜ਼ਾਰ ਇੱਕ ਸੌ ਦੇ ਮਾਣ। ਲੈ ਵੀ ਜਸ਼ਨ ਕਰੀ ਗੱਲ।
ਆਹ ਰੇਡ ਕਹਿੰਦੇ ਦੁੱਲਾ ਇਸ ਸਮੇਂ ਪਾਉਣ ਲਈ ਤਿਆਰ ਬਰ ਤਿਆਰ ਆ। ਉਧਰ ਭਿੰਦਾ ਤੂਰ, ਭੀਮਾ ਤੂਰ, ਗੋਗੀ ਯੂਕੇ, ਪ੍ਰੀਤ ਤੂਰ, ਹੈਪੀ ਸੱਪ, ਸੁਖਜੀਤ ਯੂਕੇ, ਸੱਪੀ ਯੂਕੇ ਤੇ ਦਵਿੰਦਰ ਕੈਨੇਡਾ, ਰਮਨ ਜਲ ਤੇ ਬਾਬਾ ਗੁਰਦੇਵ ਜੀ ਕਹਿੰਦੇ ਪਤਣਾ ਦਾ ਸੀਤਾ ਕਹਿੰਦੇ ਤਿੰਨ ਜਫੇ ਲਾਵੇਗਾ ਤੇ ਰੁਪਈਆ ਪੰਜ ਹਜ਼ਾਰ ਫਿਰ ਦਿੱਤਾ ਜਾਣਾ। ਪਤਣਾ ਵਾਲੇ ਤਿੰਨ ਜਫੇ ਰੁਪਈਆ ਪੰਜ ਹਜ਼ਾਰ। ਅਗਲੀ ਰੇਡ ਕਹਿੰਦੇ ਫਿਰ ਪੈਣ ਜਾ ਰਹੀ ਆ। ਨਬੂ ਦੀਆਂ ਕਹਿੰਦੇ ਪਹਿਲੀਆਂ ਇਹਦੀਆਂ ਰੇਡਾਂ ਤਿੰਨ ਦਸ ਹਜ਼ਾਰ ਦੀਆਂ ਪੈਣਗੀਆਂ।
ਦੁੱਲੇ ਦੀ ਇੱਕ
ਪਹਿਲੀ ਰੇਡ ਪੈਣ ਜਾ ਰਹੀ ਆ।
ਦੁੱਲੇ ਦੀ ਇੱਕ ਪੈ ਗਈ ਆ, ਦੁੱਲੇ ਦੀ ਇੱਕ ਕਬੱਡੀ ਪੈ ਗਈ ਹੈ। ਮੈਂ ਜਾਫੀਆਂ ਨੂੰ ਬੇਨਤੀ ਕਰਦਾ, ਦੀਪ ਕਹਿ ਦੇ ਮੁੰਡਿਆਂ ਨੂੰ ਪੰਜ ਹਜ਼ਾਰ ਇੱਕ ਸੌ, ਦੁੱਲੇ ਦੀਆਂ ਦੋ ਕਬੱਡੀਆਂ ਬਾਕੀ ਹੈ।
ਇੱਕ ਜਫੇ ਤੇ ਆ ਉਹਦਾ ਜਫਾ ਇੱਕੋ ਹੀ ਆ। ਪੱਤੜ ਵਾਲਿਆ ਸੀਤਿਆ ਤੇਰਾ ਤਿੰਨ ਜਫੇ ਬੋਲੇ ਗਏ, ਇੱਕੋ ਹੀ ਜਫਾ ਲਾਵੇਗਾ, ਪੰਜ ਹਜ਼ਾਰ ਦੇਣਾ ਐਨ ਆਰ I ਭਰਾਵਾਂ ਦੇ। ਐਨ ਆਰ I ਨੇ ਪੰਜ ਹਜ਼ਾਰ ਪਹਿਲੀ ਦੇ ਉੱਤੇ ਜਫਾ ਆ ਦਸ ਹਜ਼ਾਰ ਦੀ ਪਈ ਸੀਗੀਆਂ। ਇਹਦੇ ਕਹਿੰਦੇ ਪਹਿਲੀ ਤੇ ਜਫਾ ਲੱਗ ਗਿਆ ਬੁੱਲ ਵਾਲੀਆ ਕਰਨਾ ਕਰਨਿਆ। ਉਧਰ ਪੈਸੇ ਨਾਲ ਹੁੰਦੇ ਬਾਬਾ ਜੀ ਖੜੇ ਆ ਗੁਰਦੇਵ ਜੀ, ਉਹਨਾਂ ਤੋਂ ਪ੍ਰਾਪਤ ਕਰ ਲਈਏ ਮਾਨ ਸਨਮਾਨ। ਅਗਲੀ ਰੇਡ ਤੇ ਕਹਿੰਦੇ ਗਿੰਨੀ।
ਆਹ ਦੇਖੋ ਵੀ ਮੁੰਡਿਓ, ਮੋਟਰਸਾਈਕਲ ਵੀ ਬਾਕੀ ਆ ਹਲੇ, ਕਿਹੜੇ ਭਾਗਾਂ ਵਾਲੇ ਹੋਣਗੇ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਮੁੰਡਾ ਤਿਆਰ। ਜਿਹੜਾ ਵੀ ਜਾਫੀ ਉਹ ਦੱਸੂਗਾ ਮੈਂ ਕਿਹੜਾ ਜਾਫੀ ਆ।
ਐਨ ਕਹਿੰਦੇ ਚਰਚਾ ਵੱਡੀ ਆ ਜੀਤੀ ਜਲ ਦਾ ਤੇ ਜੀਤੇ ਜਲ ਦਾ। ਸਪੈਸ਼ਲ ਤੌਰ ਤੇ ਧੰਨਵਾਦ ਆ ਮੇਰੀ ਜ਼ਿੰਦਗੀ ਦੇ ਪਰਮ ਪਿਆਰੇ ਮਿੱਤਰ ਦੇ ਵੱਡੇ ਪਿਆਰ ਸਤਿਕਾਰ। ਦੀਪ ਰੇਡ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਆਓ ਪੈਂਦੀ ਰੇਡ ਦੇ ਉੱਤੇ ਕੌਣ ਬੱਲੇ ਬੱਲੇ ਕਰਵਾਵੇਗਾ? ਦੇਸਲਾ ਪਿੰਡਾ ਯਾਮੇ ਦਾ, ਆਓ ਜਾਮਾ ਦੇਸਲਾ ਵਾਲਾ। ਆਓ ਬੱਲੇ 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 ਐਕਸ਼ਨ ਵਾਲੀ ਮਸ਼ੀਨ ਤੇ ਪੈਣ ਕਹਿੰਦੇ ਦੀਪ ਦੇ ਹਿੱਸੇ। ਅਗਲੀ ਰੇਡ ਦੁੱਲੇ ਦੀ ਦੀਪੋ ਫਿਰ ਪੈਂਦੀ ਆ।
ਯਾਮੇ ਦੇਸਲਾ ਵਾਲੇ ਦਾ ਜਿਹੜੇ ਵੀ ਰੇਡਰ ਨੂੰ ਲਗਾਤਾਰ ਤਿੰਨ ਜੱਫੇ ਲਾਵੇਗਾ, ਸੋਨਾ ਹਾਲੈਂਡ, ਰਾਜਾ ਚੌਲ ਤੇ ਐਮਪੀ ਕੈਨੇਡਾ ਤੇ ਮਨਦੀਪ ਯੂਐਸਏ ਵੱਲੋਂ ਇੱਕੀ ਹਜ਼ਾਰ।
ਇੱਕੀ ਹਜ਼ਾਰ ਦਿੱਤਾ ਜਾਣਾ ਜਾਮਿਆ ਤਿੰਨ ਜਫੇ ਤੇਰੇ। ਆਓ ਕਹਿੰਦੇ ਸੋਨੇ ਹੋਣੇ ਸਾਡੇ ਵੀਰ ਮਨਦੀਪ ਹੋਣੇ, ਰਾਜੇ ਹੋਣੇ, ਆਓ ਕਹਿੰਦੇ ਐਮਪੀ ਕੈਨੇਡਾ ਹੋਣੇ, ਕਹਿੰਦੇ ਵੱਡੇ ਮਾਨ ਸਨਮਾਨ ਇੱਕੀ ਹਜ਼ਾਰ ਦੇ ਆ। ਉਧਰ ਕਹਿੰਦੇ ਰਾਜੂ ਆ, ਕਹਿੰਦੇ ਵੀਰ ਸਾਡਾ ਯੌਲ ਰਹਿੰਦਾ ਵਿੱਚ ਕੈਨੇਡਾ ਦੇ ਨਾਲ, ਬੱਗੇ ਹੁਣੀ ਨੇ, ਗਿੰਦੇ ਹੁਣੀ ਨੇ, ਉਹਨਾਂ ਵੱਲੋਂ ਕਹਿੰਦੇ ਪਚੱਤਰ ਦੇ ਪ੍ਰਾਈਜ਼ ਸਪਾਂਸਰ ਕਰੇ ਗਿਆ। ਬਲਵਿੰਦਰ ਸਿੰਘ ਜੀ ਯੂਕੇ, ਉਹਨਾਂ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਆਓ ਆਲ ਉੱਪਰ ਕਲੱਬਾਂ ਦੇ ਜਿਹੜੇ ਪ੍ਰਾਈਜ਼ ਸਪਾਂਸਰ ਕਰੇ ਗਏ ਆ।
ਜਸ਼ਨ, ਇੱਕ ਮਿੰਟ ਵੀਰੇ। ਆ ਦਲਜੀਤ ਜੀ, ਆ ਜੱਫਾ ਲੱਗਿਆ ਸੀ ਦੁੱਲੇ ਨੂੰ, ਕਿਹੜੇ ਮੁੰਡੇ ਨੇ ਲਾਇਆ ਸੀਗਾ? ਗਿੰਨੀ ਨੇ।
ਸੀਤੇ ਨੇ ਸੀਤੇ ਨੇ ਜਫਾ ਲਾਇਆ ਸੀਗਾ।
ਸੀਧੇ ਪੱਤਰ ਦੇ ਲਈ ਪੰਜ ਹਜ਼ਾਰ ਇੱਕ ਸੌ ਸਾਡਾ ਤਰਲੋਚਨ ਸਿੰਘ ਯਾਰ, ਬਲਵਿੰਦਰ ਸਿੰਘ ਯੂਕੇ ਤੇ ਜਸਕਰਨ ਬਾਈ ਤੇ ਨਾਲ ਕੀਪਾ ਬਾਉਪੁਰ ਤੇ ਗੋਗੋ ਯੂਐਸਏ, ਉਹਨਾਂ ਵੱਲੋਂ ਸੀਧੇ ਪੱਤਰ ਦੇ ਲਈ ਪੰਜ ਹਜ਼ਾਰ ਇੱਕ ਸੌ ਦੇ ਮੈਚ ਦੇ ਗੱਫੇ ਪਹੁੰਚਦੇ ਹੋ ਗਏ ਨੇ। ਲੈ ਵੀ ਯਾਮਿਆ, ਇੱਕੀ ਹਜ਼ਾਰ ਹੈ ਤਿੰਨ ਜੱਫਿਆਂ ਦਾ।
ਇੱਕੀ ਹਜ਼ਾਰ ਦਿੱਤਾ ਜਾਣਾ ਯਾਮੇ ਦੇ ਤਿੰਨ ਜਫੇ। ਆਓ ਚਰਚਾ ਕਹਿੰਦੇ ਵੱਡੀ ਹੋ ਜਾਣੀ ਆ। ਇੱਕੀ ਹਜ਼ਾਰ ਯਾਰ ਤੇਰਾ ਸੁਪਰਸਟਾਰ। ਆਓ ਰੇਡ ਕਹਿੰਦੇ ਪੱਤੜਾਂ ਦਾ ਮਹਿਕ ਇਸ ਸਮੇਂ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਪੱਤਰ ਵਾਲਾ ਮੈਂ ਬਾਈ, ਬਾਕੀ ਪਿਛਾਂਹ ਨੂੰ ਹੋ ਜਾਓ ਤੁੰਨੇ ਭਾਜੀ, ਆ ਪਿੱਛੇ ਨੂੰ ਕਰ ਦੋ ਸਾਡੇ ਵੀਰਾਂ ਨੂੰ। ਜੇ ਜਾਮਾ ਜੱਫਾ ਲਾਉ, ਸੋਨਾ ਹਾਲੈਂਡ, ਸਾਡਾ ਮਨਦੀਪ ਯੂਐਸਏ ਤੇ ਨਾਲ ਐਮਪੀ ਕੈਨੇਡਾ ਰਾਜਾ ਜੌਲ, ਜੋਬਨ ਜੌਲ, ਇਹਨਾਂ ਭਰਾਵਾਂ ਵੱਲੋਂ ਇੱਕੀ ਹਜ਼ਾਰ ਹੋਊਗਾ ਜਾਮੇ ਦੇ ਤਿੰਨ ਜੱਫਿਆਂ ਦਾ। ਲੈ ਵੀ ਦੇਸਲਾ ਵਾਲਿਆ, ਇੱਥੇ ਰੱਖ ਪਹਿਲਾ ਪਹਿਲਾ
ਆਓ ਪਹਿਲੀ ਪਹਿਲੀ ਕੋਸ਼ਿਸ਼, ਪੱਤੜਾਂ ਦਾ ਮਹਿਕ ਭੱਜ ਗਿਆ, ਪਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ। ਮੈਚ ਸਮਾਪਤ, ਮੈਚ ਸਮਾਪਤ ਆ।
ਸਮਾਪਤ।
ਅੱਜ ਦੇ ਟੂਰਨਾਮੈਂਟ ਦੇ ਬੇਲ ਪਲਾਂਟੀ ਟੰਗੇਲੇ ਤਾਰੀ ਦੇ ਸੁੱਖੇ ਸ਼ੋਕਰ ਦੀ ਦੀਪੋ ਠੱਡੇ ਦੀ ਹੈਪੀ ਹੀਰਾ, ਚਰਨਜੀਤ ਹੀਰਾ, ਮਨ ਮਨਵੀਰ ਖੈਰੇ ਮਾਝੇ ਵਾਲਾ, ਰੈਂਟੋ ਪਤਾਰਾ ਵੀ ਕਹਿੰਦੇ ਪਿਆਰ ਕਰਦਾ ਸੁੱਖੇ ਸ਼ੋਕਰ ਦੇ ਨਾਲ ਪਿਆਰ ਹੈ। ਰੈਂਟੋ ਪਤਾਰਾ ਜੈ ਮੈਟਲਾ ਸੰਦੀਪ ਮਲਹੋਤਰੇ ਹੁਣੀਆਂ ਦਾ ਉੱਚੇ ਉੱਚੇ ਤੌਰ ਤੇ ਧੰਨਵਾਦ ਹੈ। ਅੱਜ ਦਾ ਇੱਕ ਕੱਪ ਕਹਿੰਦੇ
ਬਹੁਤ ਬਹੁਤ ਧੰਨਵਾਦ ਹੈ ਸਾਰੇ ਐਨਆਰਆਈ ਭਰਾਵਾਂ ਦਾ, ਸਾਡੇ ਸਾਰੇ ਐਨਆਰਆਈ ਵੀਰਾਂ ਦਾ, ਜਿਨ੍ਹਾਂ ਨੇ ਮੋਟਰਸਾਈਕਲ ਸਪਾਂਸਰ ਕੀਤੇ ਆ। ਅਗਲੇ ਸਾਲ ਜਿਹੜੇ ਮੋਟਰਸਾਈਕਲ ਸਪਾਂਸਰ ਨੇ, ਪਹਿਲਾ ਮੋਟਰਸਾਈਕਲ ਸੋਨਾ ਹਾਲੈਂਡ।